ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV, ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਤੇ ਬਟਾਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਨੂੰ ਉਸ ਵੇਲੇ ਆਪਣੀ ਜਾਨ ਗਵਾਉਣੀ ਪੈ ਗਈ ਜਦੋਂ ਨੌਜਵਾਨ ਆਪਣੇ ਮਹੱਲੇ ਦੇ ਬਾਹਰ ਕੁਝ ਨਸ਼ੇੜੀਆਂ ਨੂੰ ਨਸ਼ੇ ਕਰਨ ਤੋਂ ਰੋਕਣ ਲਈ ਜਦੋਂ ਗਿਆ ਤਾਂ ਉਸ ਨੌਜਵਾਨਾਂ ਨੇ, ਜਿਹੜੇ ਨਸ਼ੇ ਕਰ ਰਹੇ ਹੁੰਦੇ ਨੇ, ਉਹ ਗੁੱਸੇ ਵਿੱਚ ਆ ਕੇ ਨੌਜਵਾਨ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਹੈ। ਜੀ ਹਾਂ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿਵੇਂ ਪਰਿਵਾਰਾਂ ਦਾ ਨੌਜਵਾਨ ਦੇ ਕਤਲ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ, ਖਬਰ ਜਿਹੜੀ ਹੈ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੇ ਗੁਰੂ ਨਾਨਕ ਨਗਰ ਭੁੱਲਰ ਰੋਡ ਤੇ ਬੀਤੀ ਰਾਤ ਨੌਜਵਾਨ ਦਾ ਕਤਲ ਹੋਇਆ ਹੈ। ਨੌਜਵਾਨ ਦਾ ਨਾਂ ਹਸਨਦੀਪ ਦੱਸਿਆ ਜਾ ਰਿਹਾ ਹੈ ਤੇ ਉਮਰ 22 ਸਾਲ ਦੱਸੀ ਜਾ ਰਹੀ ਹੈ। ਪਰਿਵਾਰਾਂ ਦਾ ਦੋਸ਼ ਹੈ ਕਿ ਨਸ਼ਾ ਕਰਨ ਵਾਲੇ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਨੌਜਵਾਨ ਦਾ ਹਮਲਾ ਕਰ ਦਿੱਤਾ ਹੈ, ਜਿਸ ਤੋਂ ਬਾਅਦ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਘਰ ਅੱਗੇ ਰੋਜ਼ਾਨਾ ਕੁਝ ਲੋਕ ਨਸ਼ੇ ਕਰਨ ਆ ਜਾਂਦੇ ਨੇ ਤੇ ਮੇਰਾ ਬੇਟਾ ਉਹਨਾਂ ਨੂੰ ਮਨਾ ਤੇ ਰੋਕਣ ਲਈ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਵੱਲੋਂ, ਇਹਨਾਂ ਨਸ਼ੇੜੀਆਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਤੇ ਉਸ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਉਹਨਾਂ ਨੇ ਪਰਿਵਾਰ ਨੇ ਇਹ ਵੀ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਉਸ ਨੌਜਵਾਨ ਜਿਹੜੇ ਨੇ ਨਸ਼ੇ ਕਰਨ ਆਏ ਸੀ ਤੇ ਮੇਰਾ ਬੇਟਾ ਉਹਨਾਂ ਨੂੰ ਰੋਕਣ ਗਿਆ ਹੈ। ਕਈ ਵਾਰ ਹੋ ਚੁੱਕਿਆ ਏ ਜਦੋਂ ਨੌਜਵਾਨ ਉਹਨਾਂ ਦੇ ਘਰ ਮੂਹਰੇ ਖੜ ਕੇ ਨਸ਼ੇ ਕਰਨ ਲੱਗ ਪੈਂਦੇ ਨੇ ਤੇ ਨੌਜਵਾਨ ਜਦੋਂ ਇਹ ਰੋਕਣ ਜਾਂਦਾ ਏ ਤਾਂ ਉਸ ਤੇ ਉਹਨਾਂ ਨਸ਼ੇੜੀਆਂ ਵੱਲੋਂ ਬੜੀ ਬੇਰਹਿਮੀ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ 22 ਸਾਲ ਜਿਸ ਦੇ ਨਾਂ ਹਸਨਦੀਪ ਦੱਸਿਆ ਜਾ ਰਿਹਾ ਹੈ, ਉਸ ਦਾ ਬੜੀ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਜਿਸ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਨੌਜਵਾਨ ਦੇ ਜਿਹੜਾ ਪਿਤਾ ਜਿਹੜਾ ਹੈ ਉਸ ਨੂੰ ਰੋਕਣ ਜਾਂਦਾ ਹੈ ਨਸ਼ੇੜੀਆਂ ਤੋਂ, ਜਦੋਂ ਉਸ ਤੇ ਹਮਲਾ ਕਰ ਰਹੇ ਹੁੰਦੇ ਨੇ ਤਾਂ ਉਸ ਦੇ ਪਿਤਾ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ। ਉਸ ਦੇ ਪਿਤਾ ਦੇ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦਾ ਜਿਹੜੀ ਇਹ ਭੈਣ ਹੈ ਉਹ ਕੈਨੇਡਾ ਵਿੱਚ ਰਹਿੰਦੀ ਸੀ, ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਈ ਤੇ ਆਪਣੇ ਭਰਾ ਨੂੰ ਵੇਖਣ, ਪਰਿਵਾਰ ਨੂੰ ਮਿਲਣ ਆਈ ਸੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਗਿਆ ਏ। ਤੇ ਨੌਜਵਾਨ ਜਿਹੜਾ ਏ ਚੰਡੀਗੜ੍ਹ ਦੇ ਵਿੱਚ ਕੰਮ ਕਰਦਾ ਸੀ ਤੇ ਆਪਣੇ ਘਰ ਸੀਗਾ ਤੇ ਜਦੋਂ ਇਸ ਘਰ ਦੇ ਬਾਹਰ ਅਕਸਰ ਹੀ ਨਸ਼ੇੜੀਆਂ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਜਿਹੜੇ ਮੁੰਡੇ ਖੜ ਕੇ ਨਸ਼ੇ ਕਰਦੇ ਸੀ ਤੇ ਅਕਸਰ ਹੀ ਉਹਨਾਂ ਨੂੰ ਰੋਕਿਆ ਜਾਂਦਾ ਸੀ, ਪਰ ਜਦੋਂ ਨੌਜਵਾਨ ਇਸ ਵਾਰ ਉਹਨਾਂ ਨੌਜਵਾਨਾਂ ਨੂੰ, ਨਸ਼ੇੜੀਆਂ ਨੂੰ ਰੋਕਣ ਲਈ ਗਿਆ ਤਾਂ ਉਸ ਨੌਜਵਾਨ ਜਿਹੜੇ ਨਸ਼ੇੜੀ ਦੇ ਉੱਤੇ ਨਸ਼ੇ ਕਰ ਰਹੇ ਹੁੰਦੇ ਨੇ, ਉਹ ਗੁੱਸੇ ਵਿੱਚ ਆ ਕੇ ਨੌਜਵਾਨ ਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਵਾਰ ਕਰਦੇ ਨੇ, ਜਿਸ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਜਦੋਂ ਪਰਿਵਾਰ ਜਿਹੜੇ ਨੇ ਉਹ ਪਿਤਾ ਜਦੋਂ ਉਸ ਨੂੰ ਰੋਕਣ ਜਾਂਦਾ ਹੈ ਤਾਂ ਪਿਤਾ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਤੁਹਾਨੂੰ ਅਸੀਂ ਉਹਨਾਂ ਨੇ ਪਰਿਵਾਰਾਂ ਨੇ ਕੀ ਕਿਹਾ ਉਹ ਵੀ ਸੁਣਾਵਾਂਗੇ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਰਹੇ ਹਾਂ ਕਿ ਦੇਖੋ ਕਿਵੇਂ ਨਸ਼ੇੜੀਆਂ ਦੇ ਜਿਹੜੇ ਹੌਸਲੇ ਨੇ ਇੰਨੇ ਬੁਲੰਦ ਹੋ ਗਏ ਨੇ ਕਿ ਕਿਸੇ ਦੇ ਘਰ ਦੇ ਮੂਹਰੇ ਖੜ ਕੇ ਨਸ਼ੇ ਕਰਦੇ ਨੇ, ਜਦੋਂ ਉਹਨਾਂ ਤੇ ਰੋਕਣ ਜਾਂਦੇ ਨੇ ਤਾਂ ਉਹ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਹਮਲੇ ਦੌਰਾਨ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੇ, ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਹਨਾਂ ਦਾ 22 ਸਾਲਾਂ ਦਾ ਪੁੱਤਰ ਜਿਹੜਾ ਹੈ ਉਸ ਦੀ ਮੌਤ ਹੋ ਗਈ ਹੈ, ਕਿਉਂਕਿ ਜਦੋਂ ਉਹ ਨੌਜਵਾਨ ਜਿਹੜੇ ਉਹਦੇ ਘਰ ਦੇ ਮੂਹਰੇ ਖੜ ਕੇ ਨਸ਼ੇ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਰੋਕਣ ਜਾਂਦੇ ਨੇ ਤਾਂ ਉਹਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਅਸੀਂ ਉਹਨਾਂ ਦੇ ਪਿਤਾ ਨੇ ਕੀ ਕਿਹਾ, ਕਿਵੇਂ ਉਹਨਾਂ ਤੇ ਹਮਲਾ ਆ, ਉਹ ਤੁਹਾਨੂੰ ਸੁਣਾਉਂਦੇ ਆ। ਦੇਖੋ ਇਹ ਪੂਰੀ ਘਟਨਾ।
ਨਾ ਗੁਰਦੀਪ ਸਿੰਘ ਹੈ।
ਜਿਹੜਾ ਜਿਹਦੀ ਮ੍ਰਿਤੂ ਹੋਈ, ਤੁਹਾਡਾ ਕੀ ਲੱਗਦਾ, ਕੀ ਹੋਇਆ?
ਮੇਰਾ ਬੇਟਾ ਜੀ। ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ, ਉੱਥੇ ਅਮਲੀ ਬਹਿੰਦੇ, ਉਹਨਾਂ ਨਾਲ ਕੁਝ ਮਾੜਾ ਚੰਗਾ ਆਖਿਆ ਵੀ ਇੱਥੇ ਨਾ ਬਹਿ ਕਰੋ। ਇਸੇ ਗੱਲ ਦੇ ਚੱਕਰ 'ਚ ਪਰਸੋਂ ਦੀ ਗੱਲ ਹੈ, ਰੰਜਿਸ਼ ਇਹਦੇ ਮਗਰ ਪੈ ਗਏ, ਇਹ ਭੱਜ ਕੇ ਘਰ ਆਇਆ। ਚਲ ਉਹ ਦਿਨ ਲੰਘ ਗਿਆ, ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ। ਜਿਹੜਾ ਬੰਦਾ ਉਦਣ ਇਹਦੇ ਮਗਰ ਦਾਤਰ ਲੈ ਕੇ ਪਿਆ ਸੀ ਪਰਸੋਂ, ਉਹ ਫਿਰ ਕੱਲ੍ਹ ਆ ਗਿਆ। ਓਨੇ ਚਿਰ ਨੂੰ ਅਸੀਂ ਆਖਿਆ ਸਾਡਾ ਬੇਟਾ ਫਿਰ ਗਿਆ ਸੀ, ਫਿਰ ਮਗਰ ਗਏ ਉਹਨੂੰ, ਇਹ ਫੜ ਕੇ ਖਲੋਤਾ ਸੀ, ਗੱਲਾਂ ਹੀ ਕਰਨ ਡਏ ਸੀ। ਉਹਨੇ ਫੋਨ ਕਰਕੇ ਓਨੇ ਚਿਰ ਨੂੰ ਪੰਜ ਚਾਰ ਉਹ ਬੰਦੇ ਹੋਰ ਮੰਗਾ ਲਏ। ਵੇਂਹਦੇ ਵੇਂਹਦੇ 35-40 ਮੁੰਡੇ ਹੋ ਗਏ। ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ, ਮੇਰੇ ਵੀ ਦਾਤਰ ਮਾਰੇ, ਮੇਰੇ ਇੱਥੇ ਚੱਕ ਮਾਰਿਆ, ਕਿਰਚ ਮਾਰੀ, ਮੁੰਡੇ ਦੇ ਵੀ ਕਿਰਚ ਮਾਰੀ। ਫਿਰ ਉੱਥੇ ਔਨ ਸਪੌਟ ਹੀ ਉਹਦੀ ਡੈਥ ਹੋ ਗਈ। ਪੁਲਿਸ ਦਾ ਹੁਣ ਆਪਾਂ ਨੂੰ ਕੋਈ ਇੰਨਾ ਪਤਾ ਨਹੀਂ, ਆਪਣੇ ਬਿਆਨ ਬੂਨ ਲੈ ਕੇ ਚੱਲ ਗਏ ਪੁਲਿਸ ਦਾ। ਹੁਣ ਇਹ ਤੇ ਮੈਨੂੰ ਨਹੀਂ ਪਤਾ, ਮੈਂ ਰਾਤ ਦਾ ਡੈੱਡ ਹਾਂ, ਬੇਹੋਸ਼ ਹਾਂ।
ਕਿਹੜੇ ਬੰਦੇ ਸੀ? ਨਾਂ ਕੀ ਉਹਨਾਂ ਦਾ?
ਰਜਿੰਦਰ ਸਿੰਘ ਨਿੰਦਾ ਜੀ ਮੇਰਾ ਨਾਮ।
ਕੀ ਹੋਇਆ?
ਇਹ ਸਰ ਤੁਸੀਂ ਅੱਜ ਤੁਹਾਨੂੰ ਸਭ ਪੱਤਰਕਾਰਾਂ ਸਾਰਿਆਂ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ, ਨਸ਼ੇ ਬਹੁਤ ਹੀ ਜ਼ਿਆਦਾ ਵੱਧ ਗਏ ਨੇ। ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ। ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ, ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਵੀ ਇੱਥੇ ਨਸ਼ਾ ਨਹੀਂ ਕਰਨਾ ਹੈਗਾ, ਤੇ ਉਹ ਉਹਦਾ ਵਿਰੋਧ ਕਰਦੇ ਨੇ। ਉਹ ਉਹਨਾਂ ਦੇ ਇਸੇ ਰੰਜਿਸ਼ 'ਚ ਆ ਕੇ ਸਾਡੇ ਭਾਂਜੇ ਨੂੰ ਜਿਹੜਾ ਕਤਲ ਕਰਤਾ ਜੀ। ਇਹ ਰਾਤ ਦਾ ਤਕਰੀਬਨ ਕੋਈ 10:15 ਵਜੇ ਦੀ ਗੱਲ ਆ।
ਜਿਹੜਾ ਤੁਹਾਡਾ ਭਾਂਜਾ, ਉਹਦਾ ਨਾਂ ਕੀ ਹੈ, ਕਿੱਥੇ ਰਹਿੰਦੇ ਨੇ, ਕੀ ਕਰਦੇ?
ਜਸਨਦੀਪ ਸਿੰਘ ਉਹਦਾ ਨਾਮ ਆ, ਸਨ ਆਫ, ਹਾਂਜੀ, ਹਸਨਦੀਪ ਸਿੰਘ ਉਹਦਾ ਨਾਮ ਆ ਤੇ ਸਨ ਆਫ ਗੁਰਦੀਪ ਸਿੰਘ, ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗੁਰਦਾਸਪੁਰ ਵਾਲਾ। ਹਾਂਜੀ, ਉਹ ਤੇ ਸਟੱਡੀ ਕਰਦਾ ਪਿਆ ਸੀ, ਉਹਨੇ ਤੇ ਆਪਣਾ ਹੁਣੇ ਹੀ ਆਪਣਾ ਕੋਰਸ ਕੀਤਾ ਵਾ ਸਰ ਹੁਣੇ। ਹਾਂਜੀ, ਅਨਮੈਰਿਡ ਸੀ।
ਕਿੰਨੇ ਭੈਣ ਭਰਾ ਦੇ ਪਰਿਵਾਰ ਚ?
ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ, ਫਾਦਰ ਸਾਹਿਬ ਤੇ ਸਿਸਟਰ ਸਾਡੀ। ਦੋ ਭਰਾ ਸੀ, ਇੱਕ ਛੋਟਾ ਬੱਚਾ ਕੋਈ ਦਾ 12 13 ਸਾਲ ਦਾ ਜੀ।
ਜਦੋਂ ਝਗੜਾ ਹੋਇਆ ਤੇ ਕਿਸ ਨਾਲ ਜਿਹੜਾ ਕਤਲ ਕੀਤਾ ਗਿਆ ਸਰ?
ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ ਕਰਵਾਈ ਆ, ਉੱਥੇ ਮੌਕੇ ਤੇ ਇੱਕ ਐਡਾ ਕੁ ਕਿਰਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ। ਸਾਡੇ ਜੀਜੇ ਤੇ ਵੀ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ। ਇਹ ਆਪਣੇ ਪਲਾਟ 'ਚ ਖਲੋਤੇ ਹੋਏ ਉੱਥੇ ਮੌਕੇ ਤੇ।
ਸਰ, ਰਾਤੀ ਇੱਕ ਕਤਲ ਹੋਇਆ ਜੀ, ਉਹ ਦੱਸ ਦਿਓ ਜੀ ਕਿਹਦਾ ਹੋਇਆ ਤੇ ਕੀ ਮਾਮਲਾ ਸੀ?
ਇਹ ਜੀ ਜਸ਼ਨਦੀਪ ਸਿੰਘ ਸੀ, ਤੁਹਾਡਾ ਆਪਣਾ ਫਾਟਕ ਹੈ, ਕਾਦੀਆਂ ਦਾ ਫਾਟਕ ਹੈ। ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ। ਰੇਲਵੇ ਲਾਈਨ ਦੇ ਲਾਗੇ ਨਾ ਇਹਨਾਂ ਦੀ ਕੋਠੀ ਬਣਦੀ ਪਈ ਹੈ, ਘਰ ਬਣਦਾ ਪਿਆ। ਇਹ ਆਪਣੇ ਮਾਂ ਤੇ ਪਿਓ ਗੁਰਦੀਪ ਸਿੰਘ ਦਾ ਉੱਥੇ ਰਾਤ ਕੁੱਤੇ ਨੂੰ ਨਾ ਰੋਟੀ ਦੇਣ ਗਏ ਸੀ। ਉੱਥੇ ਕੋਈ ਰੇਲਵੇ ਟਰੈਕ ਤੇ ਬੰਦੇ ਬੈਠਦੇ ਸੀ। ਇਹਨਾਂ ਦੀ ਅਕਸਰ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਵੀ ਇੱਥੇ ਨਾ ਬਿਹਾ ਕਰੋ। ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਤੇ ਮਰ ਗਿਆ ਹਸਪਤਾਲ ਜਾ ਕੇ, ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਵਾ। ਤੇ ਇਹ ਆਹ ਕਾਰਨ ਮੁੱਦਾ ਇਹਨਾਂ ਦਾ।
ਸਰ, ਇਹ ਜਿਹੜੇ ਇਹਦੇ ਫਾਦਰ ਵਾ ਜਾਂ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਨਸ਼ਾ ਕਰਦੇ ਸੀ ਉੱਥੇ ਬੈਠ ਕੇ, ਇਦਾਂ ਦੀ ਕੋਈ ਗੱਲ ਸਾਹਮਣੇ ਆਈ?
ਅਜੇ ਤਫਤੀਸ਼ ਕਰ ਰਹੇ ਆ ਜੀ, ਨਸ਼ੇ ਵਾਲੀ ਗੱਲ ਇਹ ਸਾਹਮਣੇ ਨਹੀਂ ਆਈ। ਉਹ ਕਹਿੰਦੇ ਆ, ਪਰ ਉਹ ਤਫਤੀਸ਼ ਕਰਾਂਗੇ, ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇ ਹੀ ਕੌਣ ਹੈ।
ਮਾਮਲਾ ਦਰਜ ਕਰ ਲਿਆ ਜੀ?
ਹਾਂ, FIR ਦਰਜ ਕਰਤੀ ਹੈ, ਤਫਤੀਸ਼ ਚੱਲ ਰਹੀ ਹੈ।
ਧੰਨਵਾਦ।
ਇਹਦਾ ਪੀਡੀਸੀ ਵਾਲਾ ਦਾ ਉੱਥੋਂ ਦਾ ਅਰਸ਼ੀ ਠੀਕ ਹੈ,
ਅਰਸ਼ੀ ਦਾ ਅਰਸ਼ੀ ਵੀ ਠੀਕ ਹੈ, ਹਾਂਜੀ। ਠੀਕ ਹੈ, ਚੱਲੀ ਜਾ
ਓਕੇ। ਆ ਬਸ਼ੰਬਰ ਹੈ, ਦੂਜਾ ਇੱਕ ਹੋਰ ਆ, ਨਹੀਂ ਉਹ ਆਹੋ।
ਅਵਤਾਰ। ਰੀਤ ਵੀ ਠੀਕ ਹੈ, ਸਾਰੇ ਚੱਲੀ ਜਾਂਦੇ ਜੀ। ਚੱਲੀ ਬੇਟਾ, ਧੰਨਵਾਦ ਤੁਸੀਂ ਪੀਜੀ।
ਹੋਰ ਚਾਹ ਪਾਣੀ ਬਟਾਲਾ ਕਬ ਕਰਦਾ ਪੁੱਛਣਾ ਸਰ, ਮੈਂ ਵੈਸੇ ਜਾਣ ਕੇ ਫੋਨ ਕਰਨਾ ਸੀ ਸਰ, ਮਿਲਣਾ ਚਾਹੁੰਦਾ ਮੈਂ, ਹਨਾ, ਮੈਂ ਸਰ ਮੈਂ ਮਿਲਣਾ ਚਾਹੁੰਦਾ।